ਬਹੁਤ ਤੰਗੀ ਬਹੁਤ ਆ, ਪਾਣੀ ਦੀ ਤੰਗੀ, ਸਾਰੀ ਗੱਲ ਹਰ ਚੀਜ਼ ਦੀ, ਨਹਾਉਣ ਧੋਣ ਦੀ ਤੇ ਬਹੁਤ ਤੰਗੀ ਆ ਜੀ।
ਮੱਝਾਂ ਫਿਰ ਕੱਢ ਕੇ ਇੱਕਦਮ ਲਾਇਆ, ਡੇਢ ਡੇਢ ਲੱਖ ਦੀ, ਦੋ ਦੋ ਲੱਖ ਦੀ ਮੱਝ ਹੋਣੀ।
ਹਾਂਜੀ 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 ਮੈਂ ਦੋ ਦੋ ਲੱਖ ਦੀ ਖਰਚੀ ਆ ਜੀ, ਮੱਝ ਕਿਹੜੀ ਆਂਦੀ ਆ ਤੇ ਕੋਈ ਡੇਢ ਦੀ ਆ, ਤੋ ਆਉਣੀ ਪਈ ਆ ਤੰਗੀ।
ਪਹਿਲਾਂ ਜਿਹੜਾ ਉੱਨੀ ਸੌ ਅਠਾਸੀ ਚ ਕਹਿੰਦੇ ਹੜ੍ਹ ਆਇਆ ਸੀ, ਉਹ ਇਸ ਤੋਂ ਘੱਟ ਸੀ, ਉਹ ਤਬਾਹੀ ਬਹੁਤ ਜ਼ਿਆਦਾ ਸੀ।
ਉਹਦੇ ਨਾਲ ਇਹ ਪਾਣੀ ਵੱਧ ਆ ਜੀ, ਉਹ ਪਾਣੀ ਘੱਟ ਦੀ। ਉਹ ਉਦੋਂ ਹਰਜਾ ਟਾਵਿਆਂ ਦਾ ਹੋਇਆ ਜੀ, ਆਦਤਾਂ ਤੇ ਪਤਾ ਹੀ ਨਹੀਂ ਲੱਗਾ ਕਿੱਧਰੋਂ ਪਾਣੀ ਆ ਗਿਆ ਜੀ। ਆ ਕੋਨੇ ਵਾਲਾ ਇਲਾਕਾ ਜੀ, ਉਹ ਇੱਕਦਮ ਡੰਗਰ ਨਹੀਂ ਕਿਸੇ ਨਿਕਲੇ। ਤੇ ਚਲੋ ਅਸੀਂ ਕਿੰਨਾ ਪਤਾ ਲੱਗਾ, ਭੱਜ ਨੱਠ ਕਰਕੇ ਡੰਗਰ ਵੀ ਕੱਢੇ ਆ, ਸਾਰੇ ਕੰਮ ਕੀਤੇ ਆ ਜੀ। ਤੇ ਬਹੁਤ ਤੰਗੀ ਆ ਜੀ, ਪੰਜ ਪੰਜ ਦਿਨ ਹੋਏ ਆ ਘਰਾਂ ਛੱਡ ਕੇ ਇੱਥੇ ਬੈਠਿਆਂ ਨੂੰ।
ਤਾਂ ਪੰਜ ਪੰਜ ਦਿਨ ਤੋਂ ਇਸੇ ਥਾਂ ਦੇ ਉੱਤੇ ਮੰਜਾ ਲਗਾ ਕੇ ਬੈਠੇ ਹੋ ਇੱਥੇ?
ਹਾਂਜੀ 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 ਬਸ ਇੱਦਾਂ ਟਾਈਮ ਪਾਸ ਕਰਨ ਡਏ ਆ।
ਬੜਾ ਔਖਾ ਸਮਾਂ ਖੁੱਲੀ ਸੜਕ ਦੇ ਉੱਤੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਪੰਜ ਪੰਜ ਦਿਨ ਤੋਂ ਘਰ ਘਰ ਵੀ ਨਹੀਂ ਗਏ ਮੁੜ ਕੇ, ਉਹ ਘਰ ਉਵੇਂ ਡੁੱਬੇ ਹੋਏ ਨੇ ਪਾਣੀ ਦੇ ਵਿੱਚ।
ਘਰ ਤੇ ਸਹਿਣਾ ਵੀ ਮਾਲ ਦੇ ਲਾਗੇ ਤਾਂ ਰਹਿਣਾ ਹੀ ਪੈਣਾ ਤੇ ਬਹੁਤ ਤੰਗੀ ਆ, ਬੱਚੇ ਵੀ ਬਹੁਤ ਤੰਗ ਪਏ ਨੇ, ਬਹੁਤ ਜ਼ਿਆਦਾ ਪਰੇਸ਼ਾਨੀ ਆ ਜੀ।
ਹੁਣ ਜਿਹੜੀਆਂ ਫਸਲਾਂ ਡੁੱਬ ਗਈਆਂ, ਕਰਜ਼ੇ ਤੇ ਕਈ ਵਾਰ ਕਿਸਾਨ ਕਰਜ਼ਾ ਚੱਕਦਾ ਫਸਲ ਨੂੰ ਉਗਾਉਣ ਦੇ ਲਈ, ਉਹ ਕਰਜ਼ਾ ਵੀ ਚੜ ਗਿਆ ਦੁਬਾਰੇ।
ਹਾਂਜੀ ਹਾਂਜੀ ਮੈਂ ਨਾ ਜੀ ਆੜਤੀਆਂ ਦੇ ਇਹੋ ਜਿਹੇ ਜ਼ਿਮੀਂਦਾਰ ਧੱਕੇ ਨੇ ਵੀ ਹੁਣ ਉੱਗਣੇ ਹੀ ਨਹੀਂ। ਬਹੁਤ ਜ਼ਿਆਦਾ ਹੁਣ ਆੜਤੀਆਂ ਕੋਲ ਲੈ ਕੇ ਜਿਹੜੇ ਆਪਾਂ ਨੇ ਉਹਨਾਂ ਵਿਆਜ ਵੀ ਠੋਕਣਾ ਸਾਨੂੰ, ਤੇ ਜ਼ਿਮੀਂਦਾਰ ਦਾ ਤਾਂ ਬਹੁਤ ਮੰਦਾ ਹਾਲ ਹੋ ਗਿਆ ਜੀ, ਖਰਚੇ ਸਾਰੇ ਲਾ ਬੈਠੇ ਆ।